ਇਹਨਾਂ ਨੇ ਉਧਰ ਭੇਜੀ ਨਹੀਂ, ਹੁਣ ਡਾਕਟਰ ਨੇ 2 ਮਹੀਨੇ ਛੁੱਟੀ ਤੇ। ਜੇ ਉਧਰ 26 ਨੂੰ ਭੇਜ ਦਿੰਦੇ ਤੇ ਮੈਂ ਧੱਕੇ ਨਾਲ ਤਨਖਾਹ ਇਹਨਾਂ ਨੂੰ ਪੈਸੇ ਦਵਾਈ ਹੈ।
ਜਿੰਨਾ ਤੁਹਾਡਾ ਬਣਦਾ ਜੀ, ਪਲੀਜ਼ ਸਾਨੂੰ ਸਹਿਯੋਗ ਦਿਓ।
ਇਹਨਾਂ ਦੇ ਲਾਸਟ ਸਹੀ ਕਰਾ ਕੇ ਦਿੱਤੇ ਪੈਸੇ।
ਠੀਕ ਹੈ, ਕੋਈ ਗੱਲ ਨਹੀਂ।
ਡਾਕਟਰ ਨੇ ਵੀ ਛੁੱਟੀ ਤੇ, ਮੈਂ ਕੀ ਕਰ ਸਕਦਾ?
ਕੀ ਨਾਮ ਹੈ ਤੇ ਕੀ ਵਿਸ਼ਾ ਹੈ?
ਨਾਮ ਸੁਰਿੰਦਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਆਊਟਸੋਰਸ ਯੂਨੀਅਨ ਫਰੀਦਕੋਟ। ਅੱਜ ਸਾਡੇ ਆਊਟਸੋਰਸ ਕਾਮਿਆਂ ਦੀਆਂ ਤਨਖਾਹਾਂ, HIMS under ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਬੰਦੇ ਕੰਮ ਕਰ ਰਹੇ ਸਾਡੇ, ਉਹਨਾਂ ਦੀਆਂ ਤਨਖਾਹਾਂ ਨੂੰ 5 ਮਹੀਨੇ ਹੋ ਗਏ, ਉਹਨਾਂ ਨੂੰ 5 ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ, ਜਿਹਦੇ ਵਿੱਚ ਬਹੁਤ ਪਰੇਸ਼ਾਨੀ ਆ ਰਹੀ ਹੈ। ਅੱਜ ਅਸੀਂ ਸਿਵਲ ਸਰਜਨ, ਮਾਨਯੋਗ ਸਿਵਲ ਸਰਜਨ ਜੀ ਨੂੰ ਮੰਗ ਪੱਤਰ ਦਿੱਤਾ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਹੈ ਕਿ 5 ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ, ਛੇਤੀ ਤੋਂ ਛੇਤੀ ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਤਾਂ ਜੋ ਇਹ ਸਿਹਤ ਸੇਵਾਵਾਂ ਦੇ ਸਕਣ। ਇੱਕ ਜਿਵੇਂ ਸੁਸਾਇਟੀ ਦੇ ਅੰਡਰ ਕੁਝ ਮੁਲਾਜ਼ਮ ਕੀਤੇ ਗਏ ਇਹਨਾਂ ਵੱਲੋਂ, ਕੁਝ ਆਊਟਸੋਰਸ 'ਤੇ ਕੀਤੇ ਗਏ। ਅਸੀਂ ਸਰਕਾਰ ਕੋਲ ਇਹ ਅਪੀਲ ਕਰਦੇ ਹਾਂ ਕਿ ਸਾਨੂੰ ਬਰਾਬਰ ਤਨਖਾਹ ਤੇ ਬਰਾਬਰ ਤਨਖਾਹ ਬਰਾਬਰ ਕੰਮ ਦੇ ਅਧੀਨ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਤੁਹਾਨੂੰ 5 ਮਹੀਨੇ ਤੋਂ ਤਨਖਾਹ ਨਹੀਂ ਮਿਲੀ।
ਹਾਂਜੀ।
ਕੀ ਇਸ ਤਰ੍ਹਾਂ ਪਹਿਲਾਂ ਵੀ ਹੁੰਦਾ ਹੈ ਕਿ ਜਾਂ ਪਹਿਲੀ ਵਾਰੀ ਹੋਇਆ?
ਹਾਂਜੀ, ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਹੋਇਆ ਸੀ। 5-6 ਮਹੀਨੇ ਇਹਨਾਂ ਨੂੰ ਤਨਖਾਹ ਨਹੀਂ ਦਿੱਤੀ ਗਈ ਸਾਡੇ ਸਾਥੀਆਂ ਨੂੰ। ਇਹਨਾਂ ਨੂੰ ਤਨਖਾਹ ਨਹੀਂ ਮਿਲੀ, 5-7 ਮਹੀਨਿਆਂ ਬਾਅਦ ਫਿਰ ਦੋ ਵਾਰੀ ਤਨਖਾਹ ਦਿੱਤੀ ਇਹਨਾਂ ਨੇ। ਹਾਂਜੀ।
ਤੇ ਉਦੋਂ ਕੀ ਉਪਰਾਲਾ ਕੀਤਾ ਗਿਆ ਸੀ?
ਉਸ ਟਾਈਮ ਅਸੀਂ ਸਟ੍ਰਾਈਕ ਕੀਤੀ ਸੀ, ਧਰਨਾ ਲਾਇਆ ਸੀਗਾ, ਫਿਰ ਇਹਨਾਂ ਨੇ ਸਾਨੂੰ ਤਨਖਾਹ ਦਿੱਤੀ ਸੀ।
ਕੀ ਉਮੀਦ ਰੱਖਦੇ ਹੋ ਸਰਕਾਰ ਤੋਂ ਵੀ ਇਹ ਤੁਹਾਡੀ ਜਲਦੀ ਜਿਹੜੀ ਹੈਗੀ ਹੈ, ਜਿਹੜਾ 5 ਮਹੀਨਿਆਂ ਦਾ ਜਿਹੜਾ ਪ੍ਰੋਸੈਸ ਉਹ ਖਤਮ ਹੋ ਜਾਊਗਾ?
ਅਸੀਂ ਤਾਂ ਇਹ ਅਪੀਲ ਕਰ ਸਕਦੇ ਹਾਂ ਕਿ ਸਾਨੂੰ ਜਲਦ ਤੋਂ ਜਲਦ ਤਨਖਾਹਾਂ ਦਿੱਤੀਆਂ ਜਾਣ ਤਾਂ ਜੋ ਅਸੀਂ ਕੰਮ ਕਰ ਸਕੀਏ, ਨਹੀਂ ਤਾਂ ਫਿਰ ਧਰਨਾ ਲਾਇਆ ਜਾਊਗਾ, ਸੰਘਰਸ਼
ਇਸ ਵਿਸ਼ੇ ਤੇ ਆਪਦੇ ਅਧਿਕਾਰੀਆਂ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਅੱਜ ਮਾਨਯੋਗ ਸਿਵਲ ਸਰਜਨ ਜੀ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਛੇਤੀ ਤੋਂ ਛੇਤੀ ਤੁਹਾਡੀਆਂ ਤਨਖਾਹਾਂ ਪਾਈਆਂ ਜਾਣਗੀਆਂ।
ਹਾਂਜੀ, ਮੇਰਾ ਨਾਮ ਨਿਰਵੈਰ ਸਿੰਘ ਹੈ ਜੀ ਅਤੇ ਅਸੀਂ ਇੱਥੇ ਸਿਵਲ ਹਸਪਤਾਲ ਫਰੀਦਕੋਟ 'ਚ ਕੰਮ ਕਰ ਰਹੇ ਹਾਂ ਆਊਟਸੋਰਸ 'ਤੇ। ਜਿਵੇਂ ਕਿ ਤੁਹਾਡੇ ਮੇਰੇ ਸਾਥੀ ਨੇ ਦੱਸਿਆ ਜੀ ਕਿ ਸਾਡੇ ਕੱਲ੍ਹ ਜਥੇਬੰਦੀ ਦੀ ਚੋਣ ਹੋਈ ਹੈ, ਜਿਹਦੇ ਵਿੱਚ ਸਿਹਤ ਵਿਭਾਗ ਦੇ ਵਿੱਚ ਜਿੰਨੇ ਵੀ ਕੰਮ ਕਰਦੇ ਆਊਟਸੋਰਸ ਕਰਮਚਾਰੀਆਂ ਦੀ ਚੋਣ ਹੋਈ ਹੈ। ਉਹਦੇ ਵਿੱਚ ਸਾਡੀਆਂ ਕਾਫੀ ਸਰਕਾਰ ਕੋਲੋਂ ਮੰਗਾਂ ਹੈ ਜੀ, ਜਿਵੇਂ ਕਿ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਸਾਡੇ ਜੋ ਕੁਛ ਕਰਮਚਾਰੀ ਅਸੀਂ ਕੰਮ ਕਰਦੇ ਪਏ ਹਾਂ ਜੀ, ਡੀ ਐਡਿਕਸ਼ਨ ਸੈਂਟਰ, ਰੀਹੈਬ centre ਅਤੇ ਹੋਰ ਸੈਂਟਰਾਂ ਦੇ ਵਿੱਚ ਜੀ। ਅਸੀਂ ਕਰੋਨਾ ਕਾਲ ਦੇ ਦੌਰਾਨ ਵੀ ਬਹੁਤ ਕੰਮ ਕੀਤਾ ਹੈ ਜੀ ਅਤੇ ਹੁਣ 5-5, 6-6 ਸਾਲ ਤੋਂ ਅਸੀਂ ਡਿਊਟੀ ਕਰ ਰਹੇ ਹਾਂ ਜੀ, ਪਰ ਸਰਕਾਰ ਵੱਲੋਂ ਸਾਨੂੰ ਨਿਗੂਣੀਆਂ ਤਨਖਾਹਾਂ 'ਤੇ ਕੰਮ ਕਰਨਾ ਪੈ ਰਿਹਾ।
ਜਿਹਦੇ ਵਿੱਚ ਜਿਵੇਂ ਕਿ ਹੁਣ ਯੁੱਧ ਨਸ਼ਾ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡਾ ਸਾਰਾ ਸਟਾਫ ਹੈ ਜੋ ਡਟ ਕੇ ਸਾਥ ਦੇ ਰਿਹਾ ਸਰਕਾਰ ਦਾ। ਪਰ ਸਾਨੂੰ ਇਸ ਗੱਲ 'ਤੇ ਬਹੁਤ ਮਹਿਸੂਸ ਹੁੰਦਾ ਵੀ ਸਾਨੂੰ ਬਹੁਤ ਘੱਟ ਤਨਖਾਹਾਂ 'ਤੇ ਸਾਨੂੰ ਕੰਮ ਕਰਨਾ ਪੈ ਰਿਹਾ ਜੀ, ਜਿਹੜਾ ਵਿੱਚ ਸਾਡਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੈ ਜੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਜੀ ਵੀ ਸਾਨੂੰ ਜਿਹੜੇ ਸਿਹਤ ਵਿਭਾਗ ਦੇ ਅੰਦਰ ਕੀਤਾ ਜਾਵੇ ਸਾਡੇ ਆਊਟਸੋਰਸ ਕਰਮਚਾਰੀਆਂ ਨੂੰ, ਅਤੇ ਜਿਹੜਾ ਬਰਾਬਰ ਕੰਮ ਬਰਾਬਰ ਤਨਖਾਹ ਦਾ ਜਿਹੜਾ ਉਹ ਲਾਗੂ ਕੀਤਾ ਜਾਵੇ ਜੀ।
ਜਿਸ ਤਰ੍ਹਾਂ ਅੱਜ ਤੁਸੀਂ ਸਿਵਲ ਸਰਜਨ ਨੂੰ ਮੰਗ ਪੱਤਰ ਦਿੱਤਾ, ਕੀ ਵਿਸ਼ਵਾਸ ਦਵਾਇਆ?
ਹਾਂਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਜੀ ਵੀ ਜੋ ਸਾਡੇ ਜਿਹੜੇ ਕਰਮਚਾਰੀਆਂ ਦੀ ਤਨਖਾਹ ਦੇ ਸੰਬੰਧ ਵਿੱਚ ਅੱਜ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਜੀ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਵੀ ਤੁਹਾਡੀ ਜਿਹੜੀ ਮੰਗ ਹੈ ਜਲਦ ਤੋਂ ਜਲਦ ਅਸੀਂ ਪੂਰੀ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ?
ਸਰ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੀ ਨਿੱਕੀ ਜਿਹੀ ਫਰਿਆਦ 'ਤੇ ਇੱਥੇ ਪਹੁੰਚੇ, ਬਹੁਤ ਧੰਨਵਾਦ ਜੀ ਤੁਹਾਡਾ। ਮੇਰਾ ਨਾਮ ਪ੍ਰਗਟ ਸਿੰਘ ਹੈ ਜੀ ਅਤੇ ਅਸੀਂ ਮਿਤੀ 5/7/2025 ਨੂੰ ਆਊਟਸੋਰਸ ਯੂਨੀਅਨ ਫਰੀਦਕੋਟ ਦਾ ਗਠਨ ਕੀਤਾ ਜੀ। ਉਸ ਵਿੱਚ ਮੈਨੂੰ ਸੀਨੀਅਰ ਮੀਤ ਪ੍ਰਧਾਨ ਦਾ ਅਹੁਦੇ ਨਾਲ ਬਖਸ਼ਿਆ ਗਿਆ ਜੀ। ਅਤੇ ਸਾਡੇ ਮੁਲਾਜ਼ਮ ਸੀ ਜਿਹੜੇ ਕੱਚੇ, ਜਿਹੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ ਜੀ ਆਪਣੇ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ, ਅਤੇ ਚਾਹੇ ਆਪਣਾ ਤਹਿਸੀਲਾਂ ਦੇ ਹਸਪਤਾਲਾਂ ਦੇ ਵਿੱਚ, ਤਹਿਸੀਲ ਲੈਵਲ ਦੇ ਹਸਪਤਾਲਾਂ ਦੇ ਵਿੱਚ, ਚਾਹੇ ਸੀਐਚਸੀਆਂ ਦੇ ਵਿੱਚ, ਪੀਐਚਸੀਆਂ ਦੇ ਵਿੱਚ ਜਿਹੜੇ ਆਊਟ ਆਫ ਸੋਰਸ 'ਤੇ ਕੰਮ ਕਰ ਰਹੇ ਆ ਕਾਮੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਕੱਠੇ ਕਰਕੇ ਯੂਨੀਅਨ ਤਿਆਰ ਕੀਤੀ ਹੈ ਜੀ। ਅਤੇ ਸਾਡੀ ਸਭ ਤੋਂ ਪਹਿਲਾਂ ਪ੍ਰਾਇਓਰਟੀ ਜੀ ਸਾਡੇ ਇੱਥੇ HMIS pilot project, ਇਸ ਪ੍ਰੋਜੈਕਟ ਦੇ ਵਿੱਚ ਮੈਂ ਵੀ ਸ਼ਾਮਲ ਹਾਂ ਜੀ। ਇੱਥੇ ਮੁਲਾਜ਼ਮਾਂ ਨੂੰ ਲਗਭਗ 1.5 ਸਾਲ ਹੋ ਗਿਆ ਜੀ ਕੰਮ ਕਰੀ ਜਾਂਦਿਆਂ ਨੂੰ, ਅਤੇ ਇਹਨਾਂ ਨੂੰ ਆਏ ਵੇਰ ਤਨਖਾਹ 6-6 ਮਹੀਨਿਆਂ ਬਾਅਦ ਧਰਨਾ ਲਾ ਲਾ ਮਿਲਦੀ ਹੈ ਜੀ। ਅਤੇ ਅੱਜ ਅਸੀਂ ਆਪਣਾ ਮਾਣਯੋਗ ਸਿਵਲ ਸਰਜਨ ਫਰੀਦਕੋਟ ਡਾਕਟਰ ਚੰਦਰ ਸ਼ੇਖਰ ਕੱਕੜ ਜੀ ਨੂੰ ਤਨਖਾਹ ਸੰਬੰਧੀ ਸਾਰੇ ਜਣੇ ਇਕੱਠੇ ਹੋ ਕੇ ਅੱਜ ਅਸੀਂ ਮੰਗ ਪੱਤਰ ਦਿੱਤਾ ਗਿਆ ਅਤੇ ਮੰਗ ਪੱਤਰ ਦੇ ਵਿੱਚ ਮਾਣਯੋਗ ਸਿਵਲ ਸਰਜਨ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਜੀ ਵੀ ਤੁਹਾਡੀਆਂ ਜਿਹੜੀਆਂ ਮੰਗ ਆ, ਇਹ ਜਲਦ ਤੋਂ ਜਲਦ ਪੂਰੀ ਕੀਤੀ ਜਾਵੇਗੀ। ਇਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਜਿਹੜਾ ਕਦਮ ਹੈ ਜੀ, ਉਹ ਸਟੇਟ ਲੈਵਲ ਦਾ ਹੈ ਜੀ, ਜਿਹੜੇ ਸਾਡੇ।